ਖੰਨਾ ਸ਼ਹਿਰ ਵਿੱਚ ਖੁਸ਼ਨੁਮਾ ਮਾਹੌਲ ਉਦੋਂ ਮਾਤਮ ਵਿੱਚ ਬਦਲ ਗਿਆ, ਜਦੋਂ 14 ਸਾਲ ਦੀ ਬੱਚੀ ਨੂੰ ਸੱਪ ਦੇ ਡੱਸਣ ਨਾਲ ਮੌਤ ਹੋ ਗਈ ਤੇ ਇਸ ਗੱਲ ਦੀ ਖਬਰ ਪੂਰੇ ਸ਼ਹਿਰ ਵਿੱਚ ਫੈਲੀ। ਭਾਈ ਘਨੱਈਆ ਜੀ ਸੇਵਾ ਸੋਸਾਇਟੀ ਦੇ ਯੋਧੇ ਜਨਰਲ ਸਕੱਤਰ ਜਤਿੰਦਰ ਸਿੰਘ ਮੈਮੀ ਦੀ ਅਗਵਾਈ ਦੇ ਵਿੱਚ ਐਂਬੂਲੈਂਸ ਸੇਵਾ ਕੀਤੀ ਗਈ। ਇਸ ਮੌਕੇ ਸਹਿਯੋਗੀ ਸੰਸਥਾਵਾਂ ਵੱਲੋਂ Human Welfare Blood Donor Association Khanna, ਨਰ ਸੇਵਾ ਨਰੈਣ ਸੇਵਾ, ਮਾਂ ਅੰਨਪੂਰਨਾ ਰਸੋਈ, ਮਹਾਕਾਲ ਬਲੱਡ ਸੇਵਾ ਵੱਲੋਂ ਲੱਕੜ ਸੇਵਾ ਕੀਤੀ ਗਈ। ਭਾਈ ਘਨੱਈਆ ਜੀ ਸੇਵਾ ਸੋਸਾਇਟੀ ਦੇ ਨਿਰਮਲ ਸਿੰਘ ਨਿੰਮਾ, ਜਤਿੰਦਰ ਸਿੰਘ ਮੈਮੀ, ਹੰਸਰਾਜ ਬਰਾਨੀ, ਪੁਸ਼ਕਰ ਰਾਜ ਸਿੰਘ ਜੀ ਨੇ ਇਸ ਮੌਕੇ ਦੁੱਖ ਦਾ ਪ੍ਰਗਟਾਵਾ ਕੀਤਾ। ਜਤਿੰਦਰ ਸਿੰਘ ਮੈਮੀ ਨੇ ਆਪਣੇ ਬੱਚਿਆਂ ਨੂੰ ਬਰਸਾਤ ਦੇ ਮੌਸਮ ਵਿੱਚ ਸੁਚੇਤ ਰਹਿਣ ਲਈ ਆਖਿਆ ਅਤੇ ਸ਼ਹਿਰ ਵਾਸੀਆਂ ਨੂੰ ਇੱਕ ਸੁਨੇਹਾ ਦਿੱਤਾ, ਬਰਸਾਤ ਦੇ ਮੌਸਮ ਵਿੱਚ ਆਪਣੇ ਬੱਚਿਆਂ ਦਾ ਖਾਸ ਤੌਰ 'ਤੇ ਧਿਆਨ ਰੱਖਿਆ ਜਾਵੇ, ਕਿਉਂਕਿ ਇਸ ਮੌਸਮ ਦੇ ਵਿੱਚ ਜਦੋਂ ਬਾਰਿਸ਼ ਹੁੰਦੀ ਹੈ ਤਾਂ ਸੱਪ ਸੁੱਕੀ ਜਗ੍ਹਾ ਵੱਲ ਨੂੰ ਆਉਂਦੇ ਨੇ। ਇਸ ਮੌਕੇ ਚੰਦਨ ਨੇਗੀ, ਮੁਕੇਸ਼ ਸਿੰਘੀ ਨੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਮੁਕੇਸ਼ ਸਿੰਘ ਜੀ ਨੇ ਕਿਹਾ, ਸਾਡਾ ਮੁੱਖ ਮੰਤਵ ਸਮਾਜ ਸੇਵਾ, ਸਮਾਜ ਸੇਵਾ ਲਈ ਅਸੀਂ ਹਰ ਸਮੇਂ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।